ਸੂਰਜ ਤੇ ਆ ਤੇ ਇੰਡੀਆ ਵਾਲਿਆਂ ਨੇ ਛੱਡਤਾ ਯੰਤਰ ਸੂਰਜ ਤੇ। ਮੈਂ ਦੱਸਿਆ ਸੀ ਕਿਹੜੇ ਕਿਹੜੇ ਦੇਸ਼ ਗਏ ਆ, ਤੇ ਆ ਜਿਹੜਾ ਇੰਡੀਆ ਵਾਲਿਆਂ ਨੇ ਛੱਡਿਆ, ਇਹਦਾ ਨਾਂ ਅਦਿੱਤਿਆ ਕਿਉਂ ਆ, ਇਹਦੇ ਬਾਰੇ ਦੱਸਾਂਗੇ। ਤੇ ਦੇਖੋ ਜੀ, ਆਪਣੇ ਵਾਲੇ ਪਾਸੇ ਬਲੌਗਰਾਂ ਨੂੰ ਦੇਖੀ ਜਾਂਦੀ ਆ, ਬਸ ਗੋਲ ਗੱਪੇ ਹੀ ਦੇਖੀ ਜਾਂਦੀ ਆ, ਤੇ ਇੱਧਰ ਪ੍ਰੋਜੈਕਟ ਡਾਇਰੈਕਟਰ ਆ ਜਿਹੜੀ ਇਸ ਅਦਿੱਤਿਆ ਮਿਸ਼ਨ ਦੀ, ਇਹ ਦੇਖ ਸਕਦੇ ਆ, ਇਹ ਲੇਡੀ ਆ ਬਾਈ ਜੀ। ਸਾਊਥ ਇੰਡੀਆ ਵਾਲੇ ਸਾਡੇ ਤੋਂ ਲੱਖਾਂ ਸਾਲ ਅੱਗੇ ਆ। ਤੇ ਆਜੋ ਅੱਗੇ ਚੱਲਦੇ ਆ ਜੀ, ਤੇ ਵਧਾਈਆਂ ਇੰਡੀਆ ਵਾਲਿਆਂ ਨੂੰ ਬਾਈ ਜੀ। ਪਹਿਲਾਂ ਇਹ ਮੂਨ ਤੇ ਗਿਆ ਤੇ ਹੁਣ ਸੂਰਜ ਤੇ। ਕਿੱਥੇ ਚੱਲੇ ਆ? ਸੂਰਜ ਦੇ ਉੱਤੇ ਚੱਲੇ ਜਾਂ ਕਿੱਥੇ ਚੱਲੇ ਆ? ਤੇ ਮਿਸ਼ਨ ਦਾ ਨਾਂ ਅਦਿੱਤਿਆ ਕਿਉਂ ਆ? ਸੋ ਦੇਖ ਸਕਦੇ ਆ, ਤੇ ਇਹਨਾਂ ਦੀ ਹੈਲਪ ਬਾਈ ਜੀ ਇਹ ਆਪਣੇ ਇਹਨਾਂ ਨੇ ਵੀ ਕਰਨੀ ਹੈ, ਯੂਰਪੀਅਨ ਸਪੇਸ ਏਜੰਸੀ ਵਾਲਿਆਂ ਨੇ। ਇਹਨਾਂ ਨੇ ਕਿੱਦਾਂ ਕਰਨੀ, ਉਹ ਵੀ ਸਾਂਝਾ ਕਰਦੇ ਆ। ਸੋ ਸਭ ਤੋਂ ਨੇੜੇ ਜਿਹੜਾ ਪਾਰਕਰ ਗਿਆ ਆ, ਇਹਨੇ ਜਾਣਾ 2024 24, ਉਹ ਤਾਂ ਚਲੋ ਦੱਸਿਆ ਹੀ ਹੋਇਆ ਆ। ਅਦਿੱਤਿਆ ਬਾਰੇ ਗੱਲ ਕਰਦੇ ਆ ਜਿਹੜਾ ਇੰਡੀਆ ਨੇ ਛੱਡਿਆ। ਸੋ ਦੇਖ ਸਕਦੇ ਆ ਭਰਾਵੋ, ਆਪਣਾ ਆਪਾਂ ਨਿਆਣੇ ਵੀ ਰੀਲਾਂ ਤੇ ਨਚਾਈ ਜਾਂਦੇ, ਨਚਾਈ ਜਾਂਦੇ ਆ। ਦੇਖ ਲਓ ਸਾਊਥ ਇੰਡੀਆ ਵਾਲੇ ਕਿਉਂ ਅੱਗੇ, ਉਹਨਾਂ ਦੇ ਨਿਆਣੇ ਦੇਖੋ, ਇਸਰੋ ਚੀਫ ਨੂੰ ਚੰਦਰਯਾਨ ਦਾ ਮਾਡਲ ਤਿਆਰ ਕਰਕੇ ਦਿੱਤਾ ਆ ਛੋਟੇ ਜਿਹੇ ਨਿਆਣੇ ਨੇ। ਦੇਖੋ ਆ ਤੁਸੀਂ ਇੱਥੋਂ ਆਈਡੀਆ ਲਾ ਲਓ। ਹਾਂਜੀ, ਸੋ ਅਦਿੱਤਿਆ ਬਾਈ ਜੀ ਨਾਂ ਰੱਖਿਆ ਗਿਆ। ਆਪਾਂ ਹਿੰਦੂ ਧਰਮ ਸ਼ਰਧਾ ਆ ਸਾਰਿਆਂ ਦੀ, ਸੋ ਸੂਰਜ ਜੀ ਨੂੰ ਦੇਵਤਾ ਮੰਨਿਆ ਜਾਂਦਾ। ਸੋ ਦੇਖ ਸਕਦੇ ਇੱਥੇ ਲਿਖਿਆ ਹੋਇਆ ਸਾਰਾ ਹੀ। ਸੋ ਸੂਰਜ ਦੇਵਤਾ ਜੀ ਦੇ ਕਿਹਨਾਂ ਦੇ ਪੁੱਤ ਦਾ ਨਾਂ ਅਦਿੱਤਿਆ ਸੀ, ਸੋ ਉਹਦੇ ਨਾਂ ਤੇ ਅਦਿੱਤਿਆ ਰੱਖਿਆ ਗਿਆ। ਸੋ ਦੇਖ ਸਕਦੇ ਆ ਸਾਰਿਆਂ ਦੀ ਆਪਣੀ ਸ਼ਰਧਾ ਹੀ ਤੇ ਸਾਡਾ ਕੋਈ ਕਿੰਤੂ ਪਰੰਤੂ ਨਹੀਂ। ਸੋ ਇਹਦੇ ਕਰਕੇ ਅਦਿੱਤਿਆ ਤੇ L1 ਕਿਉਂ ਰੱਖਿਆ ਗਿਆ, ਉਹ ਵੀ ਦੱਸਦੇ ਆ ਜੀ। ਇਹ ਆ ਜੀ ਅਦਿੱਤਿਆ L1, ਜਿਹੜਾ ਕਿ 15 ਲੱਖ ਕਿਲੋਮੀਟਰ ਤੇ ਜਾਣਾ, 4 ਮਹੀਨੇ ਇਹਨੇ ਲਾਉਣੇ ਆ, ਕੱਲ ਨੂੰ ਹੀ ਨਹੀਂ ਪਹੁੰਚ ਜਾਣਾ। 4 ਮਹੀਨੇ ਘੁੰਮ ਘੁਮਾ ਕੇ 15 ਲੱਖ ਕਿਲੋਮੀਟਰ ਤੇ, ਜਿਹੜਾ ਕਿ ਜਸਟ 1% ਆ ਧਰਤੀ ਤੋਂ ਸੂਰਜ ਦੀ ਦੂਰੀ ਦਾ। ਤੇ ਉੱਥੇ 1% ਤੋਂ ਇਹਨੇ ਕਿੱਦਾਂ ਇਹਨੇ ਸਾਰਾ ਕੁਝ ਕਰ ਲੈਣਾ, ਉਹ ਸਾਂਝਾ ਕਰਦੇ ਆ ਤੁਹਾਡੇ ਨਾਲ। ਤੇ ਬਾਕੀ ਇਹਦੇ ਚ ਮੋਦੀ ਦਾ ਕੋਈ ਯੋਗਦਾਨ ਨਹੀਂ ਭਰਾਵੋ। ਜਿਹੜਾ ਵਿਕਰਮ ਲੈਂਡਰ ਗਿਆ, ਉਹ ਇਸ ਇਨਸਾਨ ਦੇ ਨਾਂ ਤੇ, ਵਿਕਰਮ ਸਾਰਾਭਾਈ ਦੇ ਨਾਂ ਤੇ ਸੀ। ਇਹ ਸਾਰਾ ਦਿਮਾਗ ਲਾ ਜਾਂ ਜੋ ਵੀ ਆ, ਪਰਮਾਣੂ ਧਮਾਕਾ ਵੀ ਇੰਡੀਆ ਦਾ ਪਹਿਲਾਂ ਇੰਦਰਾ ਗਾਂਧੀ ਨੇ ਕੀਤਾ ਸੀ। ਇਹ ਗਾਂਧੀ ਨਹਿਰੂ ਪਰਿਵਾਰ ਦਾ ਹੀ ਯੋਗਦਾਨ ਹੈ ਜੋ ਇੰਡੀਆ ਤਰੱਕੀਆਂ ਕਰ ਰਿਹਾ, ਮੋਦੀ ਦਾ ਵਿੱਚ ਕੋਈ ਲੈਣਾ ਦੇਣਾ ਨਹੀਂ। ਤੇ ਜਿੱਥੋਂ ਇਹ ਛੱਡਿਆ ਗਿਆ, ਇਹ ਆ ਜੀ ਸਤੀਸ਼, ਇਹਨਾਂ ਦੇ ਨਾਂ ਤੇ ਉਹ ਆਂਧਰਾ ਪ੍ਰਦੇਸ਼ ਚ ਸੈਂਟਰ ਆ ਜਿੱਥੋਂ ਇਹ ਛੱਡਿਆ ਗਿਆ ਅੱਜ। ਹਾਂਜੀ, ਸੋ ਇਸ ਅਦਿੱਤਿਆ ਤੁਹਾਨੂੰ ਪਤਾ ਲੱਗ ਗਿਆ, ਇਹਨਾਂ ਦਾ ਦੇਵਤਾ ਜੀ, ਇਹਨਾਂ ਦੇ ਨਾਂ ਤੇ ਅਦਿੱਤਿਆ ਨਾਂ ਰੱਖਿਆ ਗਿਆ L1। ਸੋ L1 ਇੱਕ ਇਟਲੀ ਤੇ ਆਪਣੇ ਫਰਾਂਸ ਦਾ ਮੈਥ ਵਾਲਾ ਹੋਇਆ ਇੱਕ ਗੋਰਾ, ਉਹਦੇ ਨਾਂ ਤੇ ਉਹ ਏਰੀਏ 'ਚ ਨਾਂ ਆ ਜੀ ਲਾ ਰੇਂਜ, ਉਹਦਾ ਨਾਂ ਆ ਜੀ ਲਾ ਰੇਂਜ, ਤੇ ਉਹਦੇ ਨਾਂ ਤੇ L1। ਸੋ ਉੱਥੇ ਅਦਿੱਤਿਆ L1 ਨੇ ਉੱਥੇ ਜਾ ਕੇ 15 ਲੱਖ ਕਿਲੋਮੀਟਰ ਤੇ, ਜਿੱਥੇ ਧਰਤੀ ਦੀ ਗ੍ਰੈਵਿਟੀ ਮੁੱਕ ਜਾਂਦੀ, ਕੋਈ ਕੁਝ ਨਹੀਂ ਹੁੰਦਾ, ਸੋ ਉੱਥੇ ਇਹਨੇ ਖੜਾ ਰਹਿਣਾ ਆ। ਉੱਥੇ ਜਾ ਕੇ ਇਹਨੂੰ ਗ੍ਰੈਵਿਟੀ ਦਾ ਕੋਈ ਇਸ਼ੂ ਨਹੀਂ ਹੋਣਾ, ਇਸ ਲਈ 15 ਲੱਖ ਕਿਲੋਮੀਟਰ ਤੇ ਜਾ ਕੇ ਉੱਥੇ ਇਹਨੇ ਆਪਣਾ ਸਾਰਾ ਕੰਮ ਕਰਨਾ ਆ। ਸੋ ਫੇਰ ਇੱਕ ਵਾਰੀ ਇੰਡੀਆ ਵਾਲਿਆਂ ਨੂੰ ਲੱਖ ਲੱਖ ਵਧਾਈਆਂ। ਦੁਨੀਆ ਦੇ ਜਸਟ 4-5 ਦੇਸ਼ ਹੀ ਆ, ਭਾਰਤ, Japan, European space agency, America ਤੇ ਚੀਨ, ਜਿਹੜੇ ਕਿ ਸੂਰਜ ਦੀ ਸਟੱਡੀ ਕਰਦੇ ਆ। ਸੋ ਵਧਾਈਆਂ ਇੰਡੀਆ ਵਾਲਿਆਂ ਨੂੰ, ਤੇ ਤੁਸੀਂ ਵੀ ਸਾਰੇ ਪਾਸੇ ਇਹ ਵੀਡੀਓ ਸ਼ੇਅਰ ਕਰਿਓ, ਆਪਣੇ ਲੋਕਾਂ ਨੂੰ ਵੀ ਜਾਗਰੂਕ ਕਰੋ। ਸ਼ੁਕਰੀਆ। ਸੂਰਜ ਤੇ ਆ ਤੇ ਇੰਡੀਆ ਵਾਲਿਆਂ ਨੇ ਛੱਡਤਾ ਯੰਤਰ ਸੂਰਜ ਤੇ। ਮੈਂ ਦੱਸਿਆ ਸੀ ਕਿਹੜੇ ਕਿਹੜੇ ਦੇਸ਼ ਗਏ ਆ, ਤੇ ਆ ਜਿਹੜਾ ਇੰਡੀਆ ਵਾਲਿਆਂ ਨੇ ਛੱਡਿਆ, ਇਹਦਾ ਨਾਂ ਅਦਿੱਤਿਆ ਕਿਉਂ ਆ, ਇਹਦੇ ਬਾਰੇ ਦੱਸਾਂਗੇ। ਤੇ ਦੇਖੋ ਜੀ, ਆਪਣੇ ਵਾਲੇ ਪਾਸੇ ਬਲੌਗਰਾਂ ਨੂੰ ਦੇਖੀ ਜਾਂਦੀ ਆ, ਬਸ ਗੋਲ ਗੱਪੇ ਹੀ ਦੇਖੀ ਜਾਂਦੀ ਆ, ਤੇ ਇੱਧਰ ਪ੍ਰੋਜੈਕਟ ਡਾਇਰੈਕਟਰ ਆ ਜਿਹੜੀ ਇਸ ਅਦਿੱਤਿਆ ਮਿਸ਼ਨ ਦੀ। ਇਹ ਦੇਖ ਸਕਦੇ ਆ, ਇਹ ਲੇਡੀ ਆ ਬਾਈ ਜੀ। ਸਾਊਥ ਇੰਡੀਆ ਵਾਲੇ ਸਾਡੇ ਤੋਂ ਲੱਖਾਂ ਸਾਲ ਅੱਗੇ ਆ। ਤੇ ਆਜੋ ਅੱਗੇ ਚੱਲਦੇ ਆ ਜੀ। ਤੇ ਵਧਾਈਆਂ ਇੰਡੀਆ ਵਾਲਿਆਂ ਨੂੰ ਬਾਈ ਜੀ। ਪਹਿਲਾਂ ਇਹ ਮੂਨ ਤੇ ਗਏ ਤੇ ਹੁਣ ਸੂਰਜ ਤੇ। ਕਿੱਥੇ ਚੱਲੇ ਆ? ਸੂਰਜ ਦੇ ਉੱਤੇ ਚੱਲੇ ਜਾਂ ਕਿੱਥੇ ਚੱਲੇ ਆ? ਤੇ ਮਿਸ਼ਨ ਦਾ ਨਾਂ ਅਦਿੱਤਿਆ ਕਿਉਂ ਆ? ਸੋ ਦੇਖ ਸਕਦੇ ਆ, ਤੇ ਇਹਨਾਂ ਦੀ ਹੈਲਪ ਬਾਈ ਜੀ ਇਹ ਆਪਣੇ ਇਹਨਾਂ ਨੇ ਵੀ ਕਰਨੀ ਹੈ, ਯੂਰਪੀਅਨ ਸਪੇਸ ਏਜੰਸੀ ਵਾਲਿਆਂ ਨੇ। ਇਹਨਾਂ ਨੇ ਕਿੱਦਾਂ ਕਰਨੀ, ਉਹ ਵੀ ਸਾਂਝਾ ਕਰਦੇ ਆ। ਸੋ ਸਭ ਤੋਂ ਨੇੜੇ ਜਿਹੜਾ ਪਾਰਕਰ ਗਿਆ ਆ, ਇਹਨੇ ਜਾਣਾ 2024 24, ਉਹ ਤਾਂ ਚਲੋ ਦੱਸਿਆ ਹੀ ਹੋਇਆ ਆ। ਅਦਿੱਤਿਆ ਬਾਰੇ ਗੱਲ ਕਰਦੇ ਆ ਜਿਹੜਾ ਇੰਡੀਆ ਨੇ ਛੱਡਿਆ। ਸੋ ਦੇਖ ਸਕਦੇ ਆ ਭਰਾਵੋ, ਆਪਣਾ ਆਪਾਂ ਨਿਆਣੇ ਵੀ ਰੀਲਾਂ ਤੇ ਨਚਾਈ ਜਾਂਦੇ, ਨਚਾਈ ਜਾਂਦੇ ਆ। ਦੇਖ ਲਓ ਸਾਊਥ ਇੰਡੀਆ ਵਾਲੇ ਕਿਉਂ ਅੱਗੇ, ਉਹਨਾਂ ਦੇ ਨਿਆਣੇ ਦੇਖੋ, ਇਸਰੋ ਚੀਫ ਨੂੰ ਚੰਦਰਯਾਨ ਦਾ ਮਾਡਲ ਤਿਆਰ ਕਰਕੇ ਦਿੱਤਾ ਆ ਛੋਟੇ ਜਿਹੇ ਨਿਆਣੇ ਨੇ। ਦੇਖੋ ਆ ਤੁਸੀਂ ਇੱਥੋਂ ਆਈਡੀਆ ਲਾ ਲਓ। ਹਾਂਜੀ, ਸੋ ਅਦਿੱਤਿਆ ਬਾਈ ਜੀ ਨਾਂ ਰੱਖਿਆ ਗਿਆ। ਆਪਾਂ ਹਿੰਦੂ ਧਰਮ ਸ਼ਰਧਾ ਆ ਸਾਰਿਆਂ ਦੀ, ਸੋ ਸੂਰਜ ਜੀ ਨੂੰ ਦੇਵਤਾ ਮੰਨਿਆ ਜਾਂਦਾ। ਸੋ ਦੇਖ ਸਕਦੇ ਇੱਥੇ ਲਿਖਿਆ ਹੋਇਆ ਸਾਰਾ ਹੀ। ਸੋ ਸੂਰਜ ਦੇਵਤਾ ਜੀ ਦੇ ਕਿਹਨਾਂ ਦੇ ਪੁੱਤ ਦਾ ਨਾਂ ਅਦਿੱਤਿਆ ਸੀ, ਸੋ ਉਹਦੇ ਨਾਂ ਤੇ ਅਦਿੱਤਿਆ ਰੱਖਿਆ ਗਿਆ। ਸੋ ਦੇਖ ਸਕਦੇ ਆ ਸਾਰਿਆਂ ਦੀ ਆਪਣੀ ਸ਼ਰਧਾ ਹੀ ਤੇ ਸਾਡਾ ਕੋਈ ਕਿੰਤੂ ਪਰੰਤੂ ਨਹੀਂ। ਸੋ ਇਹਦੇ ਕਰਕੇ ਅਦਿੱਤਿਆ ਤੇ L1 ਕਿਉਂ ਰੱਖਿਆ ਗਿਆ, ਉਹ ਵੀ ਦੱਸਦੇ ਆ ਜੀ। ਇਹ ਆ ਜੀ ਅਦਿੱਤਿਆ L1, ਜਿਹੜਾ ਕਿ 15 ਲੱਖ ਕਿਲੋਮੀਟਰ ਤੇ ਜਾਣਾ, 4 ਮਹੀਨੇ ਇਹਨੇ ਲਾਉਣੇ ਆ, ਕੱਲ ਨੂੰ ਹੀ ਨਹੀਂ ਪਹੁੰਚ ਜਾਣਾ। 4 ਮਹੀਨੇ ਘੁੰਮ ਘੁਮਾ ਕੇ 15 ਲੱਖ ਕਿਲੋਮੀਟਰ ਤੇ, ਜਿਹੜਾ ਕਿ ਜਸਟ 1% ਆ ਧਰਤੀ ਤੋਂ ਸੂਰਜ ਦੀ ਦੂਰੀ ਦਾ। ਤੇ ਉੱਥੇ 1% ਤੋਂ ਇਹਨੇ ਕਿੱਦਾਂ ਇਹਨੇ ਸਾਰਾ ਕੁਝ ਕਰ ਲੈਣਾ, ਉਹ ਸਾਂਝਾ ਕਰਦੇ ਆ ਤੁਹਾਡੇ ਨਾਲ। ਤੇ ਬਾਕੀ ਇਹਦੇ ਚ ਮੋਦੀ ਦਾ ਕੋਈ ਯੋਗਦਾਨ ਨਹੀਂ ਭਰਾਵੋ। ਜਿਹੜਾ ਵਿਕਰਮ ਲੈਂਡਰ ਗਿਆ, ਉਹ ਇਸ ਇਨਸਾਨ ਦੇ ਨਾਂ ਤੇ, ਵਿਕਰਮ ਸਾਰਾਭਾਈ ਦੇ ਨਾਂ ਤੇ ਸੀ। ਇਹ ਸਾਰਾ ਦਿਮਾਗ ਲਾ ਜਾਂ ਜੋ ਵੀ ਆ, ਪਰਮਾਣੂ ਧਮਾਕਾ ਵੀ ਇੰਡੀਆ ਦਾ ਪਹਿਲਾਂ ਇੰਦਰਾ ਗਾਂਧੀ ਨੇ ਕੀਤਾ ਸੀ। ਇਹ ਗਾਂਧੀ ਨਹਿਰੂ ਪਰਿਵਾਰ ਦਾ ਹੀ ਯੋਗਦਾਨ ਹੈ ਜੋ ਇੰਡੀਆ ਤਰੱਕੀਆਂ ਕਰ ਰਿਹਾ, ਮੋਦੀ ਦਾ ਵਿੱਚ ਕੋਈ ਲੈਣਾ ਦੇਣਾ ਨਹੀਂ। ਤੇ ਜਿੱਥੋਂ ਇਹ ਛੱਡਿਆ ਗਿਆ, ਇਹ ਆ ਜੀ ਸਤੀਸ਼, ਇਹਨਾਂ ਦੇ ਨਾਂ ਤੇ ਉਹ ਆਂਧਰਾ ਪ੍ਰਦੇਸ਼ ਚ ਸੈਂਟਰ ਆ ਜਿੱਥੋਂ ਇਹ ਛੱਡਿਆ ਗਿਆ ਅੱਜ। ਹਾਂਜੀ, ਸੋ ਇਸ ਅਦਿੱਤਿਆ ਤੁਹਾਨੂੰ ਪਤਾ ਲੱਗ ਗਿਆ, ਇਹਨਾਂ ਦਾ ਦੇਵਤਾ ਜੀ, ਇਹਨਾਂ ਦੇ ਨਾਂ ਤੇ ਅਦਿੱਤਿਆ ਨਾਂ ਰੱਖਿਆ ਗਿਆ L1। ਸੋ L1 ਇੱਕ ਇਟਲੀ ਤੇ ਆਪਣੇ ਫਰਾਂਸ ਦਾ ਮੈਥ ਵਾਲਾ ਹੋਇਆ ਇੱਕ ਗੋਰਾ, ਉਹਦੇ ਨਾਂ ਤੇ ਉਹ ਏਰੀਏ 'ਚ ਨਾਂ ਆ ਜੀ ਲਾ ਰੇਂਜ, ਉਹਦਾ ਨਾਂ ਆ ਜੀ ਲਾਗਰਾਂਜ, ਤੇ ਉਹਦੇ ਨਾਂ ਤੇ L1। ਸੋ ਉੱਥੇ ਅਦਿੱਤਿਆ L1 ਨੇ ਉੱਥੇ ਜਾ ਕੇ 15 ਲੱਖ ਕਿਲੋਮੀਟਰ ਤੇ, ਜਿੱਥੇ ਧਰਤੀ ਦੀ ਗ੍ਰੈਵਿਟੀ ਮੁੱਕ ਜਾਂਦੀ, ਕੋਈ ਕੁਝ ਨਹੀਂ ਹੁੰਦਾ, ਸੋ ਉੱਥੇ ਇਹਨੇ ਖੜਾ ਰਹਿਣਾ ਆ। ਉੱਥੇ ਜਾ ਕੇ ਇਹਨੂੰ ਗ੍ਰੈਵਿਟੀ ਦਾ ਕੋਈ ਇਸ਼ੂ ਨਹੀਂ ਹੋਣਾ, ਇਸ ਲਈ 15 ਲੱਖ ਕਿਲੋਮੀਟਰ ਤੇ ਜਾ ਕੇ ਉੱਥੇ ਇਹਨੇ ਆਪਣਾ ਸਾਰਾ ਕੰਮ ਕਰਨਾ ਆ। ਸੋ ਫੇਰ ਇੱਕ ਵਾਰੀ ਇੰਡੀਆ ਵਾਲਿਆਂ ਨੂੰ ਲੱਖ ਲੱਖ ਵਧਾਈਆਂ। ਦੁਨੀਆ ਦੇ ਜਸਟ 4-5 ਦੇਸ਼ ਹੀ ਆ, Bharat, Japan, European Space Agency, America ਤੇ ਚੀਨ, ਜਿਹੜੇ ਕਿ ਸੂਰਜ ਦੀ ਸਟੱਡੀ ਕਰਦੇ ਆ। ਸੋ ਵਧਾਈਆਂ ਇੰਡੀਆ ਵਾਲਿਆਂ ਨੂੰ, ਤੇ ਤੁਸੀਂ ਵੀ ਸਾਰੇ ਪਾਸੇ ਇਹ ਵੀਡੀਓ ਸ਼ੇਅਰ ਕਰਿਓ, ਆਪਣੇ ਲੋਕਾਂ ਨੂੰ ਵੀ ਜਾਗਰੂਕ ਕਰੋ। ਸ਼ੁਕਰੀਆ।